ਦਾ ਸਦਉਪਯੋਗ ਕਰਨਾ ਹੋਵੇ ਤਾਂ ਫਿਰ ਆਦਮੀ ਦੇ ਵੇਲੇ ਜਿਹੜਾ ਟਾਈਮ ਕੋਈ ਵੀ ਹੁਨਰਮੰਦ ਕੰਮ ਕਰਨ ਦੀ ਪ੍ਰੈਕਟਿਸ ਕਰ ਸਕਦਾ ਹੈ ਅਤੇ ਉਸ ਕੰਮ ਦੇ ਵਿੱਚ ਮਾਹਰ ਵੀ ਹੋ ਸਕਦਾ ਹੈ। ਇਹ ਸਾਬਤ ਕੀਤਾ ਹੈ gurdaspur ਦੇ ਬਹਿਰਾਮਪੁਰ ਰੋਡ ਤੇ ਰਹਿਣ ਵਾਲੇ 20 ਸਾਲਾਂ ਦੇ ਨੌਜਵਾਨ Lakshe ਨੇ, ਜਿਸ ਨੇ ਕਿ ਲਾਕਡਾਊਨ ਦੌਰਾਨ ਵੇਲੇ ਰਹਿਣ ਦੇ ਬਜਾਏ ਆਪਣੀ ਮਾਂ ਦੇ ਕਹਿਣ ਤੇ ਸਕੈਚ ਅਤੇ ਪੇਂਟਿੰਗ ਬਣਾਉਣਾ ਸ਼ੁਰੂ ਕੀਤਾ। ਜਦੋਂ ਦਿਲਚਸਪੀ ਵੱਧਦੀ ਗਈ ਤਾਂ YouTube ਤੋਂ ਸਿੱਖ ਸਿੱਖ ਕੇ ਹੀ ਇਹ ਕੰਮ ਦੇ ਵਿੱਚ ਇੰਨਾ ਮਾਹਰ ਹੋ ਗਿਆ ਕਿ ਹੁਣ ਆਦਮੀ ਨੂੰ ਸਾਹਮਣੇ ਬਿਠਾ ਕੇ ਉਸ ਦਾ ਹੂਬਹੂ ਸਕੈਚ ਜਾਂ ਫਿਰ ਤਸਵੀਰ ਕਾਗਜ਼ ਤੇ ਉਕੇਰ ਸਕਦਾ ਹੈ। ਉਸਨੇ ਆਪਣੇ ਹੁਨਰ ਦੀ ਬਦੌਲਤ Lakshe ਇਲਾਕੇ ਦੇ ਵਿੱਚ ਵੀ ਮਸ਼ਹੂਰ ਹੋ ਚੁੱਕਾ ਹੈ ਅਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਉਸ ਦੀਆਂ ਤਸਵੀਰਾਂ ਛਪ ਚੁੱਕੀਆਂ ਨੇ। 2.5 ਸਾਲ ਪਹਿਲਾਂ ਪਿਤਾ ਜੀ ਦੀ ਬਿਮਾਰੀ ਦੇ ਕਾਰਨ ਮੌਤ ਹੋਣ ਦੇ ਕਰਕੇ Lakshe ਦੇ ਸਿਰ ਤੇ ਪਰਿਵਾਰ ਚਲਾਉਣ ਦਾ ਬੋਝ ਆ ਪਿਆ ਸੀ। ਘਰ ਦੇ ਵਿੱਚ ਮਾਤਾ ਤੇ ਛੋਟਾ ਭਰਾ ਹੈ, ਜਿਸ ਦੇ ਕਰਕੇ Lakshe ਨੇ ਆਪਣੇ ਹੁਨਰ ਨੂੰ ਜਿਹੜਾ ਹੈ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਛੋਟਾ ਜਿਹਾ ਸ਼ਹਿਰ ਹੋਣ ਦੇ ਕਰਕੇ ਗੱਲ ਨਹੀਂ ਬਣੀ ਅਤੇ ਫਿਰ ਵੀ Lakshe ਨੇ ਇਸ ਹੁਨਰ ਨੂੰ ਆਪਣਾ ਜਿਹੜਾ ਹੈ ਦੱਸ ਦਈਏ ਕਿ ਅਪਰਾਧੀਆਂ ਨੂੰ ਫੜਾਉਣ ਦੇ ਵਿੱਚ ਪੁਲਿਸ ਦੀ ਮਦਦ ਕਰਨ ਦੇ ਵਿੱਚ ਜਿਹੜੀ ਹੈ ਵਰਤਣ ਦੀ ਚਾਹਤ ਰੱਖਦਾ ਹੈ। ਤੇ ਛੋਟਾ ਸ਼ਹਿਰ ਹੋਣ ਦੇ ਕਰਕੇ ਹਾਲਾਂਕਿ ਕਾਮਯਾਬ ਨਹੀਂ ਹੋਇਆ, ਲੇਕਿਨ ਕਾਫੀ ਜ਼ਿਆਦਾ ਜਿਹੜਾ ਹੈ ਸੋਹਣੀਆਂ ਤਸਵੀਰਾਂ ਬਣਾਉਣ ਦੇ ਕਰਕੇ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਜਿਹੜਾ ਹੈ Lakshe ਹੋ ਚੁੱਕਾ ਹੈ। ਦੱਸਦੇ ਕਿ YouTube ਤੋਂ ਸਿੱਖ ਸਿੱਖ ਕੇ ਉਸਦੇ ਵੱਲੋਂ ਇਹ ਸਕੈਚ ਬਣਾਏ ਗਏ ਨੇ ਤੇ ਇਸ ਦੇ ਇਸ ਹੁਨਰ ਦੇ ਕਰਕੇ ਪੁਲਿਸ ਨੂੰ ਕਾਫੀ ਜ਼ਿਆਦਾ ਮਦਦ ਮਿਲਦੀ ਹੈ, ਕਿਉਂਕਿ ਪੁਲਿਸ ਜਿਹੜੇ ਨੇ ਜਦੋਂ ਅਪਰਾਧਿਕ ਮਾਮਲੇ ਦੇ ਵਿੱਚ ਕੋਈ ਗੁਨੇਗਾਰ ਨੂੰ ਫੜਨਾ ਹੁੰਦਾ ਹੈ ਤਾਂ ਇਸ ਦੇ ਵੱਲੋਂ ਜਿਹੜੇ ਸਕੈਚ ਨੇ ਉਹ ਤਿਆਰ ਕੀਤੇ ਜਾਂਦੇ ਨੇ ਤੇ ਬਿਲਕੁਲ ਹੂਬਹੂ ਤਸਵੀਰ ਬਣਾਉਣ ਦੇ ਵਿੱਚ ਮਾਹਰ ਹੋ ਚੁੱਕਿਆ ਹੈ Lakshe, ਜਿਸਨੇ ਲਾਕਡਾਊਨ ਦੇ ਵਿੱਚ ਇੱਕ ਕਲਾ ਜਿਹੜੀ ਹੈ ਆਪਣੀ ਮਾਂ ਦੇ ਕਹਿਣ ਤੇ ਸ਼ੁਰੂ ਕੀਤੀ ਸੀ ਇੱਕ ਸ਼ੌਕ ਦੇ ਤੌਰ ਤੇ।
ਜੇਕਰ ਕਿਸੇ ਵਿੱਚ ਕੋਈ ਹੁਨਰ ਹੋਏ ਤਾਂ ਉਹਨੂੰ ਨਿਖਾਰਨ ਲਈ ਟਾਈਮ ਦੇਣਾ ਪੈਂਦਾ ਹੈ, ਪ੍ਰੈਕਟਿਸ ਕਰਨਾ ਪੈਂਦੀ ਹੈ। gurdaspur ਦਾ ਇੱਕ ਨੌਜਵਾਨ ਹੈ Lakshe, ਜਿਸ ਨੇ ਆਪਣੇ ਅੰਦਰ ਦੇ ਹੁਨਰ ਨੂੰ ਲਾਕਡਾਊਨ ਦੌਰਾਨ ਨਿਖਾਰਿਆ ਤੇ ਅੱਜ ਇਸ ਕਾਬਲ ਬਣ ਗਿਆ ਹੈ ਕਿ ਕਿਸੇ ਦੀ ਵੀ ਸਾਹਮਣੇ ਬਿਠਾ ਕੇ ਪੇਂਟਿੰਗ ਜਾਂ ਸਕੈਚ ਤਿਆਰ ਕਰ ਸਕਦਾ ਹੈ ਔਰ ਬਿਲਕੁਲ ਹੂਬਹੂ। ਉਸ ਨੂੰ ਇਸ ਕੰਮ ਲਈ ਸਰਾਹਨਾ ਵੀ ਮਿਲ ਚੁੱਕੀ ਹੈ, ਕਾਫੀ ਮਸ਼ਹੂਰ ਵੀ ਹੋ ਚੁੱਕਿਆ ਹੈ ਇਲਾਕੇ ਵਿੱਚ। Lakshe ਸਾਡੇ ਨਾਲ ਮੌਜੂਦ ਹੈ, ਉਹਦੇ ਨਾਲ ਗੱਲ ਕਰਦੇ ਹਾਂ। Lakshe, ਕਿੱਦਾਂ ਆਪਣੇ ਅੰਦਰ ਦੇ ਹੁਨਰ ਨੂੰ ਪਹਿਚਾਨਿਆ ਤੇ ਕਿੱਦਾਂ ਨਿਖਾਰਿਆ?
ਇਹ ਮੈਂ ਐਕਚੁਅਲੀ ਮੇਰੇ ਕੋਲ ਪਹਿਲਾਂ ਹੀ ਹੈਗਾ ਸੀ ਥੋੜ੍ਹਾ ਸਾ ਹੁਨਰ, ਮਤਲਬ ਇੰਨਾ ਪਹਿਲਾਂ ਡਿਵੈਲਪ ਨਹੀਂ ਸੀ ਪਰ ਇਹ ਚੀਜ਼ ਨੂੰ ਲੈ ਕੇ ਮੈਂ। ਫਿਰ ਇਹ ਲੋਕਡਾਊਨ ਵਿੱਚ ਵਿਹਲੇ ਬੈਠੇ ਰਹਿੰਦੇ ਸੀ, 2-1.5 ਸਾਲ ਤੁਹਾਨੂੰ ਪਤਾ ਅੰਦਰ ਹੀ ਰਹੇ, ਘਰ 'ਚ ਰਹੇ। ਫਿਰ ਮੰਮਾ ਨੇ ਮੈਨੂੰ ਥੋੜ੍ਹਾ ਕਿਹਾ ਕਿ ਤੂੰ ਡਰਾਇੰਗ ਹੀ ਕਰ ਲੈ, ਪਹਿਲਾਂ ਕਰਦਾ ਰਿਹਾ ਡਰਾਇੰਗ। ਫਿਰ ਉੱਥੋਂ ਹੀ ਪਹਿਲਾਂ ਇੱਕ ਪੈਨਸਿਲ ਲਈ ਅਤੇ ਨਾਲ ਇੱਕ ਡਰਾਇੰਗ ਬੁੱਕ ਲਈ, ਉੱਥੋਂ ਬਣਾਉਣਾ ਸਟਾਰਟ ਕਰਤਾ ਅਤੇ ਹੌਲੀ ਹੌਲੀ ਦੇਖਿਆ ਕਿ ਮੈਂ YouTube ਤੋਂ ਸਿੱਖਣਾ ਸਟਾਰਟ ਕਰਤਾ। YouTube 'ਚ ਵੇਖਿਆ ਕਈ ਬਹੁਤ ਵਧੀਆ ਆਰਟਿਸਟ, ਉਹਨਾਂ ਵੱਲ ਦੇਖਿਆ, ਫਿਰ ਉੱਥੋਂ ਪਤਾ ਲੱਗਿਆ ਕਿ ਕਿੰਨੇ ਕਿੰਨੇ ਤਰ੍ਹਾਂ ਦੀ ਪੈਨਸਿਲ ਹੁੰਦੀ ਹੈ, ਕਿੰਨੇ ਤਰ੍ਹਾਂ ਦੇ ਪੇਜ ਹੁੰਦੇ ਆ, ਸ਼ੀਟਸ ਹੁੰਦੀ। ਫਿਰ ਉੱਥੋਂ ਪਤਾ ਲੱਗਿਆ ਕਿ ਹਾਂ, ਕਿੰਨਾ ਕੁਛ ਸਿੱਖਣ ਦੀ ਲੋੜ ਹੈਗੀ ਆ।
ਇਹ ਸਾਰੀ ਜਾਣਕਾਰੀ YouTube ਤੇ ਉਪਲਬਧ ਹੈ ਸਾਰੀ?
ਹਾਂਜੀ, ਬਾਕੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਐਕਸਪਲੋਰ ਕਰਨਾ ਪੈਂਦਾ ਵਾ YouTube 'ਚ ਵੀ। ਕੋਈ ਵੱਖਰੇ ਵੱਖਰੇ ਮਤਲਬ ਆਰਟਿਸਟ ਦੇਖੇ ਹੈ, ਕੋਈ ਬਾਹਰ ਦੇ ਵੀ ਇੰਟਰਨੈਸ਼ਨਲ ਆਰਟਿਸਟ ਆ, ਉਹਨਾਂ ਤੋਂ ਵੀ ਥੋੜ੍ਹਾ ਇੰਸਪਾਇਰ ਹੋ ਕੇ ਫਿਰ ਸਿੱਖਿਆ ਉੱਥੋਂ ਮੈਂ।
ਤੇ ਇਹ ਕਲਰ ਦੀ ਪਹਿਚਾਨ ਵਗੈਰਾ, ਪੇਂਟਿੰਗ ਦੀ, ਬ੍ਰਸ਼ ਦੀ ਪਹਿਚਾਨ ਔਰ ਪੈਨਸਿਲ ਦੀ ਪਹਿਚਾਨ, ਇਹ ਸਭ ਕਿੱਦਾਂ?
ਇਹ ਹੈਗੇ ਸੀ ਦੋ ਤਿੰਨ ਆਰਟਿਸਟ ਸੀ, ਉਹਨਾਂ ਨੂੰ ਮੈਂ ਫੋਲੋ ਕਰਦਾ ਰਿਹਾ ਵਾਂ ਅਤੇ ਉੱਥੋਂ ਹੀ ਪਤਾ ਲੱਗਿਆ ਕਿ ਕਿੰਨੇ ਤਰ੍ਹਾਂ ਦੀ ਪੈਨਸਿਲ ਹੁੰਦੀਆਂ। ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ 10 10 15 ਤਰ੍ਹਾਂ ਦੀ ਪੈਨਸਿਲ ਹੁੰਦੀਆਂ। ਫਿਰ ਉੱਥੋਂ ਦੇਖਿਆ ਕਿ ਇੰਨੇ ਤਰ੍ਹਾਂ ਦੀ ਪੈਨਸਿਲ ਆ, ਫਿਰ ਕਰਨਾ ਸਟਾਰਟ ਕਰਤਾ। ਫਿਰ ਹੌਲੀ ਹੌਲੀ ਫਿਰ ਹੋਰ ਇੰਟਰਸਟ ਬਣ ਗਿਆ। ਫਿਰ ਹੌਲੀ ਹੌਲੀ ਸਕੈਚ ਬਣਾਉਣੇ, ਪਹਿਲਾਂ 70% ਫੇਸ ਮੈਚ ਹੁੰਦਾ ਸੀ, ਫਿਰ 80%, ਹੌਲੀ ਹੌਲੀ ਫਿਰ 90% ਮੈਚ ਹੋਣਾ ਸਟਾਰਟ ਹੋ ਗਿਆ। ਫਿਰ ਹੌਲੀ ਹੌਲੀ ਹੁਣ ਪੂਰਾ ਬਣਾ ਲੈਂਦੇ ਹਾਂ।
ਤੇ ਲਾਕਡਾਊਨ ਦੇ ਦੌਰਾਨ ਹੀ ਮੇਰੇ ਖਿਆਲ 2.5 ਕੁ ਸਾਲ ਹੋਏ ਉਹਨੇ ਫਾਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਘਰ ਦੀ ਤੁਹਾਡੇ ਤੇ ਆ ਗਈ, ਮੰਮੀ ਤੇ ਹਾਊਸ ਵਾਈਫ ਸੀ। ਉਸ ਤੋਂ ਬਾਅਦ ਇਹਨੂੰ ਪ੍ਰੋਫੈਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ?
ਪ੍ਰੋਫੈਸ਼ਨ ਸਰ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਸਗੋਂ ਬਾਹਰ ਕੋਚਿੰਗ ਲੈਣ ਵਾਸਤੇ ਵੀ ਸੋਚਿਆ ਕਿ ਚਲੋ ਕੋਚਿੰਗ ਲੈਂਦੇ ਹਾਂ, ਬਟ ਨਾ ਬਾਹਰ ਜੋ ਸਿਖਾਉਂਦੇ ਆ ਉਹ ਕੋਸਟਲੀ ਬੜਾ, ਉਹਨਾਂ ਦੇ ਪੈਸੇ ਬਹੁਤ, ਉਹਨਾਂ ਦੇ ਬਹੁਤ ਜ਼ਿਆਦਾ। ਹਫ਼ਤੇ 'ਚੋਂ ਵੀ 2 ਦਿਨ ਕਲਾਸ ਅਤੇ 3-3 4-4 ਹਜ਼ਾਰ ਰੁਪਇਆ ਉਹਨਾਂ ਦੀ ਫੀਸ ਹੀ ਫੀਸ ਹੁੰਦੀ ਹੈ ਉਹਨਾਂ ਦੀ, ਅਤੇ ਇਹਦੇ ਕਾਰਨ ਫਿਰ ਮੇਰੇ ਕੋਲ ਨਹੀਂ ਹੋ ਪਾਇਆ।
ਕੀ ਲੱਗਦਾ ਕਿ ਅੱਜ ਦੇ ਯੁੱਗ 'ਚ ਇਸ ਲਾਈਨ 'ਚ ਫਿਊਚਰ ਹੈ ਕੋਈ?
ਸਰ ਫਿਊਚਰ ਹੈ, ਬਟ ਸਾਡਾ ਏਰੀਆ ਛੋਟਾ ਹੈ, ਇੱਥੇ ਇਹ ਚੀਜ਼ ਨੂੰ ਇੰਨਾ ਪ੍ਰਮੋਟ ਨਹੀਂ ਕੀਤਾ ਜਾਂਦਾ, ਨਾ ਲੋਕ ਇੰਨਾ ਜਾਣਦੇ ਆ। ਆ ਜਾ ਕੇ ਲੋਕ ਇਹੀ ਕਹਿੰਦੇ ਕਿ ਪੈਨਸਿਲ ਹੀ ਹੈ ਇੱਕ। ਇੱਕ ਮੋਬਾਇਲ 'ਤੇ ਅੱਜ ਕੱਲ੍ਹ ਕਈ ਐਪ ਇੱਦਾਂ ਦੇ ਆ ਗਏ ਆ, ਫਿਰ ਕਈ ਇਹ ਵੀ ਸੋਚਦੇ ਆ ਕਿ ਤੂੰ ਮੋਬਾਇਲ ਤੋਂ ਕਿੱਦਾਂ ਕੀਤਾ ਦਾ ਵਾ ਐਪ ਲਈ।
ਤੁਹਾਨੂੰ ਵੀ ਕਹਿੰਦੇ?
ਕਈ ਕਈ ਮਜ਼ਾਕ ਕਰਦੇ ਕਈ ਯਾਰ, ਹਾਂਜੀ।
ਵੈਸੇ ਐਪਸ ਤੇ ਇਦਾਂ ਦੇ ਆ ਗਏ ਕਿ ਫੋਟੋ ਪਾਓ ਤੇ ਉਹਨੂੰ ਸਕੈਚ
ਸਕੈਚਿੰਗ ਦਾ, ਹਾਂ ਹਾਂ, ਕੀਤਾ ਜਾ ਸਕਦਾ ਅੱਜ ਕੱਲ੍ਹ।
ਉਹਦੇ ਨਾਲ ਪੇਂਟਰ ਦੀ, ਮਤਲਬ ਕਲਾਕਾਰ ਦੀ ਵੈਲਿਊ ਤੇ ਘਟੀ ਹੈ।
ਵੈਲਿਊ ਘਟੀ ਹੈ ਸਰ, ਉਹਦੇ ਕਾਰਨ ਤੁਹਾਨੂੰ ਥੋੜ੍ਹਾ ਇਫੈਕਟ ਪੈਂਦਾ ਇਹ ਚੀਜ਼ ਨੂੰ ਲੈ ਕੇ।
ਵੈਸੇ ਕਿਹਦੀ ਕਿਹਦੀ ਪੇਂਟਿੰਗਸ ਬਣਾ ਚੁੱਕੇ ਹੋ?
ਮੈਂ ਗੁਰੂਆਂ ਦੀ ਕਾਫੀ ਬਣਾ, ਜਿੱਦਾਂ guru nanak dev ji, ਗੁਰੂ ਗੋਬਿੰਦ ਸਿੰਘ ਜੀ, sidhu moosewala, ਲਤਾ ਮੰਗੇਸ਼ਕਰ ਅਤੇ ਸਾਡੇ DGP ਸਾਹਿਬ ਗੌਰਵ ਯਾਦਵ ਸਰ, ਉਹਨਾਂ ਦੀ ਬਣਾਈ ਫੋਟੋ ਮੈਂ। ਅਤੇ ਉਹਨਾਂ ਤੋਂ ਪਹਿਲਾਂ ਸਰ ਸਾਡੇ SSP sir ਹੀ।
ਕੋਈ ਇੱਦਾਂ ਦੀ ਪੇਂਟਿੰਗ ਜਿਹੜੀ ਵੇਚਣ ਦੀ ਜ਼ਰੂਰਤ ਪਈ ਹੋਏ ਜਾਂ ਵੇਚੀਆਂ ਹੋਣ?
ਫਿਰ ਕਈ ਵਾਰੀ ਇਨਕਮ ਦੀ ਥੋੜ੍ਹੀ ਮੈਨੂੰ ਲੋੜ ਪੈ ਜਾਂਦੀ, ਫਿਰ ਮੈਂ ਇੱਦਾਂ ਹੀ ਕਰਦਾ ਕਿ ਪੇਂਟਿੰਗ ਵਿੱਚੋਂ ਫਰੇਮ ਕਰਵਾ ਕੇ ਅਤੇ ਫਿਰ ਮੈਂ ਆਪਣੇ WhatsApp 'ਤੇ ਪਾ ਦਿੰਦਾ ਕਿ ਜੀ ਸੇਲ ਕਰਨੀ ਹੈ, ਜੇ ਕਿਸੇ ਨੇ ਪਰਚੇਜ਼ ਕਰਨੀ ਹੈ ਤਾਂ ਮੈਨੂੰ ਮੈਸੇਜ ਕਰੇ, DM ਕਰੇ।
ਅੱਛਾ, ਵੇਚੀਆਂ ਵੀ?
ਹਾਂਜੀ, ਕਰਦਾ ਫਿਰ।
ਤੇ ਕੋਈ ਇੱਦਾਂ ਦੀ ਪੇਂਟਿੰਗ ਜਿਹੜੀ ਯਾਦਗਾਰ ਬਣੀ ਹੋਏ ਤੁਹਾਡੇ ਲਈ, ਕੁਛ ਇੱਦਾਂ ਦਾ ਮੋਮੈਂਟ ਜਿਹੜਾ ਯਾਦਗਾਰ ਬਣਿਆ ਹੋਏ ਇਸ ਲਾਈਨ?
ਯਾਦਗਾਰ ਮੂਮੈਂਟ ਸਰ ਸਾਡੇ gurdaspur ਦੇ SSP sir, ਤੁਹਾਨੂੰ ਦੱਸਿਆ ਹੀ ਸ਼ਾਇਦ ਮੈਂ, ਉਹਨਾਂ ਦੀ ਲਾਸਟ ਟਾਈਮ ਮੈਂ ਫੋਟੋ ਬਣਵਾਈ ਸੀ। ਉਹਨਾਂ ਨੇ ਮੈਨੂੰ ਸਗੋਂ ਘਰ ਆਪੇ ਇਨਵਾਈਟ ਕੀਤਾ, ਬੜਾ ਐਪਰੀਸ਼ੀਏਟ ਕੀਤਾ ਚੀਜ਼ ਨੂੰ ਲੈ ਕੇ ਕਿ ਤੂੰ ਕੀ ਇੰਨੇ ਛੋਟੇ ਏਰੀਏ 'ਚ ਕੋਈ ਇਹੋ ਜਿਹਾ ਪਰਸਨ ਵੀ ਹੈਗਾ, ਛੋਟਾ ਬੱਚਾ ਵੀ ਹੈਗਾ, ਕੋਈ ਇਹ ਚੀਜ਼ ਕਰ ਰਿਹਾ ਵਾ।
ਤੇ ਉਹ ਸਰ ਨਾਲ ਮੈਂ ਉਹਨਾਂ ਦਾ ਵੈਸੇ thank.
ਤੁਹਾਡੀਆਂ ਫੋਟੋਆਂ ਵੀ ਛਪੀਆਂ ਸੀ ਅਖਬਾਰ 'ਚ, ਐਸਐਸਪੀ ਸਾਹਿਬ ਨੂੰ ਦਿੰਦੇ ਉਹਨਾਂ ਦੀ ਪੇਂਟਿੰਗ ਸਕੈਚ ਮੇਰੇ ਖਿਆਲ ਬਣਾਇਆ ਸੀ। ਕੀ ਕਿਹਾ ਉਹਨਾਂ ਨੇ ਤੇ ਕਿੱਦਾਂ ਦਾ ਫੀਲ ਹੋਇਆ?
ਸਰ, ਮੈਨੂੰ ਤੇ ਪਹਿਲਾਂ 2 ਦਿਨ ਪਤਾ ਇਹੀ ਰਿਹਾ ਕਿ ਬੜੀ ਖੁਸ਼ੀ ਰਹੀ, ਦਿਮਾਗ 'ਚ ਉਹੀ ਘੁੰਮਦਾ ਰਿਹਾ ਕਿ ਸਰ ਨੇ ਕਿੱਦਾਂ ਮਤਲਬ ਬੁਲਾਇਆ, ਇੰਨਾ ਐਪਰੀਸ਼ੀਏਟ ਕੀਤਾ ਇਹਨੇ, ਤੇ ਸਰ ਬੜੀ ਖੁਸ਼ੀ ਹੋਈ ਹੈ ਚੀਜ਼ ਨੂੰ ਦੇਖ ਕੇ ਵੀ ਜਦੋਂ ਘਰ ਬੁਲਾਇਆ ਸੀ ਉਹਨਾਂ ਨੇ, ਸੁਪਨਾ ਹੀ ਇੱਕ ਬਸ ਲੱਗਿਆ।
ਇਹ ਲਾਈਨ 'ਚ ਕੀ ਸੁਪਨਾ ਰੱਖਦੇ ਹੋ, ਕੀ ਅਚੀਵ ਕਰਨਾ ਚਾਹੁੰਦੇ ਹੋ, ਕੀ ਇਰਾਦਾ ਹੈ?
ਮੈਂ ਆਰਟ ਨੂੰ ਲੈ ਕੇ ਥੋੜ੍ਹਾ ਅੱਗੇ ਜਾਣਾ ਚਾਹੁੰਦਾ ਇਹ ਚੀਜ਼ ਨੂੰ ਲੈ ਕੇ, ਤੇ ਜੇ ਮੈਂ ਚਾਹੁੰਦਾ ਵਾਂ ਕਿ ਜਿਵੇਂ ਪੁਲਿਸ ਦੀ ਮੈਂ ਮਦਦ ਕਰ ਸਕਾਂ, ਅਪਰਾਧੀਆਂ ਦਾ ਸਕੈਚ ਬਣਾ ਸਕਾਂ, ਜਿਵੇਂ ਇਹ 'ਚ ਇਹਨਾਂ ਦੀ ਫੀਲਡ ਹੁੰਦੀ ਹੈ ਇੱਕ ਪੁਲਿਸ ਲਾਈਨ ਵਿੱਚ, ਜਿੱਥੇ ਇਹਨਾਂ ਨੂੰ ਲੋੜ ਪੈਂਦੀ ਹੈ ਇਹ ਚੀਜ਼ ਨੂੰ ਲੈ ਕੇ।
ਮੌਕਾ ਮਿਲੇ ਤੇ ਪੁਲਿਸ ਦੀ ਮਦਦ ਕਰਨਾ ਚਾਹੁੰਦੇ ਹੋ, ਅਪਰਾਧੀਆਂ ਦਾ?
ਹਾਂਜੀ, ਮੈਂ ਅਪਰਾਧੀ ਇੱਦਾਂ ਕਰਨਾ ਚਾਹੁੰਦਾ, ਪੁਲਿਸ ਦੀ ਮਦਦ।
ਬਹੁਤ ਅੱਛੇ। ਤੇ ਅੱਜ ਦੇ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਇਹੀ ਹੈ ਕਿ ਇਹ ਨਸ਼ਾ ਬੜਾ ਵੱਧ ਚੁੱਕਿਆ ਸਾਡੇ ਏਰੀਏ 'ਚ, ਇਹ ਚੀਜ਼ ਨੂੰ ਅਪਰਾਧ ਬਹੁਤ ਵੱਧ ਚੁੱਕੇ ਆ, ਰੁਜ਼ਗਾਰ ਨਹੀਂ ਮਿਲਦਾ ਪਿਆ, ਤੇ ਇਹ ਚੀਜ਼ ਨੂੰ ਨਿਕਲੋ ਤੇ ਅੱਛੇ ਛੋਟਾ ਮੋਟਾ ਕੰਮ ਕਰੋ, ਆਪਣੀ ਮਿਹਨਤ ਕਰੋ, ਸਪੋਰਟਸ 'ਚ ਜਾਓ ਕਿਤੇ, ਵਧੀਆ ਨਾਮ ਰੋਸ਼ਨ ਕਰੋ ਮਾਂ ਪਿਓ ਦਾ ਆਪਣੇ, ਇਹੀ ਕਹਾਂਗਾ ਮੈਂ ਬਸ।
ਤੇ ਬਿਲਕੁਲ ਜੀ, ਨੌਜਵਾਨ ਲਕਸ਼ੇ ਜਿਸ ਨੇ ਆਪਣੇ ਅੰਦਰ ਦੇ ਹੁਨਰ ਨੂੰ ਆਪੇ ਹੀ YouTube ਔਰ ਆਨਲਾਈਨ ਦੇਖ ਕੇ ਨਿਖਾਰਿਆ ਔਰ ਪੁਲਿਸ ਦੀ ਮਦਦ ਵੀ ਕਰਨਾ ਚਾਹੁੰਦਾ ਹੈ ਅਪਰਾਧੀਆਂ ਨੂੰ ਫੜਾਉਣ 'ਚ, ਔਰ ਇਸ ਲਾਈਨ ਵਿੱਚ ਅੱਗੇ ਜਾਣ ਦਾ ਇਰਾਦਾ ਵੀ ਰੱਖਦਾ ਹੈ। gurdaspur ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ India news Punjab.